ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਅੱਜ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਦੇ ਵੱਲੋਂ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਤੇ ਵਰਕਰ ਮੀਟਿੰਗਾਂ ਕੀਤੀਆਂ ਗਈਆਂ, ਜਿਸ ਦੇ ਚੱਲਦਿਆਂ ਮੰਡੀ ਰੋੜਾਂਵਾਲੀ ਵਿਖੇ ਗੱਲਬਾਤ ਕਰਦਿਆਂ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਨੇ ਕਿਹਾ ਕਿ ਪੂਰੇ ਹਲਕੇ ਦੇ ਵਿੱਚ ਲੋਕਾਂ ਦੇ ਵੱਲੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਲੋਕਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਗਏ ਸਨ, ਪਰ ਕੋਈ ਵੀ ਜ਼ਿਆਦਾ ਵਾਅਦੇ ਪੂਰੇ ਨਹੀਂ ਕੀਤੇ ਗਏ ਨੇ, ਜਿਸ ਕਰਕੇ ਹੁਣ ਲੋਕ ਕਾਂਗਰਸ ਪਾਰਟੀ ਦਾ ਸਾਥ ਦੇਣਗੇ। ਜੋਸਨ ਨੇ ਕਿਹਾ ਕਿ ਅਗਰ ਸ਼ੇਰ ਸਿੰਘ ਘੁਬਾਇਆ ਮੈਂਬਰ ਪਾਰਲੀਮੈਂਟ ਬਣਦੇ ਨੇ ਤਾਂ ਉਹਨਾਂ ਦੇ ਵੱਲੋਂ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਵਿਕਾਸ ਕਰਵਾਉਣ ਦੇ ਲਈ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇਸ ਮੌਕੇ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਅਤੇ ਆਗੂ ਵੀ ਹਾਜ਼ਰ ਸਨ।
ਹਾਂਜੀ ਜੋਸਨ ਸਾਹਿਬ, ਚੋਣ ਪ੍ਰਚਾਰ ਜਿਹੜਾ ਅਖੀਰਲੇ ਪੜਾਅ ਤੇ ਪਹੁੰਚ ਗਿਆ, ਕੀ ਕਹਿਣਾ ਚਾਹੁੰਦੇ ਹੋ? ਹਲਕੇ ਦੇ ਵਿੱਚ ਕਿਵੇਂ ਦਾ ਚੋਣ ਪ੍ਰਚਾਰ ਚੱਲ ਰਿਹਾ ਸ਼ੇਰ ਸਿੰਘ ਘੁਬਾਇਆ ਹੋਰਾਂ ਦਾ?
ਦੇਖੋ ਜੀ, ਅੱਜ 5 ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ ਔਰ ਉਸ ਤੋਂ ਬਾਅਦ ਜਿਹੜੇ 48 ਘੰਟੇ ਅਸੀਂ ਡੋਰ ਟੂ ਡੋਰ ਜਾ ਸਕਦੇ ਹਾਂ, ਥੋੜੇ ਬੰਦਿਆਂ ਨੂੰ ਜਾ ਕੇ ਮਿਲ ਸਕਦੇ ਹਾਂ ਜਾਂ ਚਾਰ ਪੰਜ ਪੰਜ ਬੰਦਿਆਂ ਦੇ ਸਮੂਹਕ ਇਕੱਠ ਦੇ ਵਿੱਚ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਬੇਨਤੀ ਕਰ ਸਕਦੇ ਹਾਂ। ਠੀਕ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਲੇਟ ਮਿਲੀ ਹੈ। ਸਾਡੇ ਕੋਲ ਕੰਪੇਨ ਦੇ ਸਾਰੇ 17-18 ਦਿਨ ਸਨ, ਪਰ ਜਿਸ ਤਰੀਕੇ ਦੇ ਨਾਲ ਕੰਪੇਨ ਜਿਹੜੀ ਸਾਰੇ ਜਿੰਨੇ ਸਾਡੇ ਰਾਸ਼ਟਰੀ ਨੇਤਾ ਨੇ ਤੇ ਜਿੰਨੇ ਸਾਡੇ ਸਟੇਟ ਦੇ ਲੀਡਰ ਨੇ ਔਰ ਉਹਦੇ ਨਾਲ ਜਿੰਨੇ ਸਾਡੇ ਫਿਰੋਜ਼ਪੁਰ ਪਾਰਲੀਮੈਂਟ ਦੇ ਲੀਡਰ ਨੇ ਤੇ ਜਿੰਨੇ ਖਾਸ ਤੌਰ ਤੇ ਸਾਡੇ ਇਹਨਾਂ ਹਲਕਿਆਂ ਦੇ ਲੀਡਰਸ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬੜੀ ਵਧੀਆ ਕੰਪੇਨ ਚੱਲੀ ਹੈ ਔਰ ਲੋਕਾਂ ਦੇ ਵਿੱਚ ਹਰ ਬੰਦੇ ਦੇ ਤੱਕ ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਔਰ ਪਹੁੰਚ ਕੀਤੀ ਵੀ ਹੈ ਤੇ ਲੋਕਾਂ ਨੇ ਸਾਡੀ ਗੱਲ ਨੂੰ ਅਸੈਪਟ ਵੀ ਕੀਤਾ ਔਰ ਸਾਡੇ ਨਾਲ ਵਾਅਦਾ ਵੀ ਕੀਤਾ ਕਿ ਅਸੀਂ ਵੱਧ ਤੋਂ ਵੱਧ ਤੁਹਾਡੀ ਕਾਂਗਰਸ ਪਾਰਟੀ ਦੀ ਚੋਣ ਨਿਸ਼ਾਨ ਹੱਥ ਪੰਜੇ ਦੀ ਮਦਦ ਕਰਾਂਗੇ।
ਕਾਂਗਰਸ ਪਾਰਟੀ ਦੇ ਵੱਲੋਂ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਚੋਣਾਂ ਲੜੀਆਂ ਜਾ ਰਹੀਆਂ?
ਦੇਖੋ ਜੀ, ਮੁੱਦੇ ਹੀ ਇੰਨੇ ਕੁ ਨੇ, ਕਿਉਂਕਿ ਜੇ ਅਸੀਂ ਬੀਜੇਪੀ ਦੀ ਗੱਲ ਕਰੀਏ, ਅੱਜ ਤੋਂ 10 ਸਾਲ ਪਹਿਲਾਂ ਨਰਿੰਦਰ ਮੋਦੀ ਜੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣੇ, ਦੂਜੀ ਵਾਰ ਲੋਕਾਂ ਨੇ ਉਹਨਾਂ ਨੂੰ ਫਿਰ ਬਣਾ ਦਿੱਤਾ। ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਕਿ 15 ਲੱਖ ਰੁਪਈਆ ਹਰ ਭਾਰਤ ਨਾਗਰਿਕ ਨੂੰ ਜੋ ਬਾਹਰ ਦੁਨੀਆ ਦੇ ਵਿੱਚ ਕਾਲਾ ਧਨ ਹਿੰਦੁਸਤਾਨ ਦਾ ਪਿਆ, ਤੇ ਜਿਸ ਵੇਲੇ ਮੇਰੀ ਗਵਰਨਮੈਂਟ ਬਣੇਗੀ, ਮੈਂ ਉਹ ਫੌਰੀ ਤੌਰ ਤੇ ਪਹਿਲੇ ਸਾਲ ਦੇ ਵਿੱਚ ਲਿਆ ਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਕਰਾ ਦਿਆਂਗਾ। ਖਾਤੇ ਵੀ ਖੁੱਲੇ ਤੁਹਾਡੇ ਸਾਹਮਣੇ ਜਿੰਨਾ ਕੁ ਮਿਲਿਆ ਹੈ। ਔਰ ਦੂਜਾ ਸਾਡਾ ਮੁੱਦਾ ਹੈ ਕਿ ਕਿਸਾਨਾਂ ਦੇ ਨਾਲ ਜੋ ਇਹਨਾਂ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਬਾਰੇ ਜ਼ਿਕਰ ਕੀਤਾ ਸੀ, ਐਮਐਸਪੀ ਨੂੰ ਗਰੰਟੀ ਕਾਨੂੰਨ ਬਣਾਉਣ ਦੇ ਬਾਰੇ ਗੱਲ ਕੀਤਾ ਸੀ ਤੇ ਨਾਲ ਕਿਸਾਨ ਦੀ ਦੂਣੀ ਆਮਦਨ ਕਰਨ ਦੀ, ਇਹ ਉਹਦੇ ਬਾਰੇ ਬਿਲਕੁਲ ਇਹਨਾਂ ਨੇ ਟੋਟਲ ਧਿਆਨ ਨਹੀਂ ਦਿੱਤਾ। ਉਲਟਾ ਕਾਲੇ ਕਾਨੂੰਨ ਜੋ ਹਿੰਦੁਸਤਾਨ ਦੇ ਔਰ ਪੰਜਾਬ ਦੇ ਕਿਸਾਨਾਂ ਦੇ ਵਾਸਤੇ ਬਣਾਏ, ਇਹ ਵੀ ਸਾਡਾ ਜਿਹੜਾ ਦੂਸਰਾ ਮੁੱਦਾ ਹੈ। ਔਰ ਤੀਸਰਾ ਮੁੱਦਾ ਸਾਡਾ ਇਹ ਕਿ ਬੀਜੇਪੀ ਨੇ ਜੋ ਮਜ਼ਦੂਰਾਂ ਦੇ ਵਾਸਤੇ ਉਸ ਵੇਲੇ ਕਿਹਾ ਸੀ ਕਿ ਮਜ਼ਦੂਰਾਂ ਦੀ ਵੀ ਕਿਸਾਨਾਂ ਦੇ ਤਰ੍ਹਾਂ ਡਬਲ ਆਮਦਨ ਕਰਾਂਗੇ, ਪਰ ਉਹ ਮਜ਼ਦੂਰ ਵਿਚਾਰਾ ਮਜ਼ਦੂਰ ਹੋ ਗਿਆ। ਔਰ ਸਭ ਤੋਂ ਜਿਹੜੀ ਵੱਡੀ ਗੱਲ ਅਗਲੀ ਮੈਂ ਕਹਿਣ ਲੱਗਿਆ, ਕਿਉਂਕਿ ਅੱਜ ਮਹਿੰਗਾਈ ਤੇ ਬੇਰੁਜ਼ਗਾਰੀ ਇਹ ਜਿਹੜੀ ਭਾਰਤ ਸਰਕਾਰ ਨੇ ਬੇਰੁਜ਼ਗਾਰੀ ਤੇ ਇਹ ਇਹਨਾਂ ਨੇ ਮਹਿੰਗਾਈ ਦਿੱਤੀ ਹੈ ਔਰ ਇਹ ਮਹਿੰਗਾਈ ਦੇ ਉਲਟ, ਕਿਉਂਕਿ ਅੱਜ ਇੰਨੀ ਕੁ ਮਹਿੰਗਾਈ ਹੋ ਗਈ ਕਿ ਕਿਸੇ ਦੇ ਪੱਲੇ ਕੁਝ ਨਹੀਂ ਰਹਿ ਗਿਆ ਔਰ ਇਸ ਕਰਕੇ ਲੋਕ ਸਾਡਾ ਬਹੁਤ ਭਾਰੀ ਸਾਥ ਦੇ ਰਹੇ ਨੇ।
ਜ਼ਿਲ੍ਹਾ ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਵਾ ਨਾ, ਤੇ ਕੰਡਿਆਲੀ ਤਾਰ ਹੋਣ ਕਰਕੇ ਬੜੇ ਜਿਹੜੇ ਬਾਰਡਰ ਤੇ ਲੋਕ ਰਹਿੰਦੇ ਨੇ, ਬੜੀਆਂ ਮੁਸ਼ਕਲਾਂ ਨੇ ਇਹਨਾਂ ਨੂੰ। ਕੀ ਲੱਗਦਾ ਸ਼ੇਰ ਸਿੰਘ ਘੁਬਾਇਆ ਐਮਪੀ ਬਣਦੇ ਨੇ ਤਾਂ ਹੱਲ ਕਰਵਾਉਣਗੇ ਮੁਸ਼ਕਲਾਂ ਜਿਹੜੀਆਂ?
ਦੇਖੋ ਜੀ, ਕਰਾਵਾਂਗੇ, ਕਿਉਂਕਿ ਕੁਝ ਜਿਹੜੇ ਦਿੱਲੀ ਦੇ ਨਾਲ ਸੰਬੰਧਿਤ ਕੰਮ ਨੇ ਤੇ ਕੁਝ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਕੰਮ ਨੇ। ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ ਤਾਂ ਅੱਜ ਤਕਰੀਬਨ 26 ਮਹੀਨੇ ਹੋ ਗਏ ਨੇ, ਕੇਜਰੀਵਾਲ ਸਾਹਿਬ ਜੋ ਉਹਨਾਂ ਦੇ ਪ੍ਰੈਜ਼ੀਡੈਂਟ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਵੀ ਲੋਕਾਂ ਦੇ ਨਾਲ ਬੜੇ ਵਾਅਦੇ ਕੀਤੇ ਨੇ, ਕਿਉਂਕਿ ਉਹ ਵੀ ਟੋਟਲ ਤੇ ਟੋਟਲ ਫੇਲਰ ਹੋਏ ਨੇ। ਚਾਹੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਉਸ ਵੇਲੇ ਬਿਜਲੀ ਦੀ ਗੱਲ ਕੀਤੀ, ਕਿਉਂਕਿ ਬਿਜਲੀ ਦੇ ਵਿੱਚ ਜਨਰਲ ਕੈਟਾਗਰੀ ਦੇ ਵਾਸਤੇ ਉਹਨਾਂ ਨੇ ਕੀਤਾ ਹੈ, ਮੈਂ ਐਪਰੀਸ਼ੀਏਟ ਕਰਨਾ, ਪਰ ਉਸ ਤੋਂ ਬਗੈਰ ਪੰਜਾਬ ਦਾ ਉਹਨਾਂ ਨੇ ਕੁਝ ਨਹੀਂ ਸਵਾਰਿਆ, ਪੰਜਾਬ ਦਾ ਵਿਗਾੜਿਆ। ਅੱਜ ਪੰਜਾਬ ਤੇ 1,00,000 ਕਰੋੜ ਰੁਪਈਆ ਹੋਰ ਇਹਨਾਂ ਨੇ ਕਰਜ਼ਾ ਕਰਤਾ ਹੈ ਤੇ ਨਾਲ ਜੋ ਪੰਜਾਬ ਦੀਆਂ ਸੜਕਾਂ ਵੀ ਟੁੱਟਦੀਆਂ ਜਾ ਰਹੀਆਂ ਨੇ। ਬੀਬੀਆਂ ਦੇ ਨਾਲ ਵਾਅਦਾ ਕੀਤਾ ਕਿ ਤੁਹਾਨੂੰ 1000 ਰੁਪਈਆ ਦੇਵਾਂਗੇ ਤੇ ਅੱਜ 27 ਮਹੀਨੇ ਹੋ ਗਏ ਨੇ ਇਹਨਾਂ ਦੀ ਗਵਰਨਮੈਂਟ ਬਣੀ ਨੂੰ। 27 ਮਹੀਨਿਆਂ ਦੇ ਵਿੱਚ 27-27 ਹਜ਼ਾਰ ਰੁਪਈਆ ਹਰ ਔਰਤ ਨੂੰ ਮਿਲਣਾ ਚਾਹੀਦਾ ਸੀ ਔਰ ਕਿਸੇ ਨੂੰ ਕੁਝ ਨਹੀਂ ਦਿੱਤਾ। ਔਰ ਉਸ ਤੋਂ ਬਾਅਦ ਵੀ ਜੇ ਬਾਕੀ ਗੱਲਾਂ ਕਰ ਲਈਏ, ਚਾਹੇ ਬਾਰਡਰ ਦੀਆਂ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਕਿਉਂਕਿ ਸ਼ੇਰ ਸਿੰਘ ਘੁਬਾਇਆ ਉਹਨਾਂ ਦੀ ਜੋ ਬਣ ਕੇ ਜਾਣਗੇ, ਉਹ ਬਾਰਡਰ ਦੀ ਜਿੰਨੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਵਾਲੀ ਸਮੱਸਿਆ ਨੇ ਲੋਕਾਂ ਦੀ ਜਾਣ ਵਾਲੀਆਂ, ਕਿਉਂਕਿ ਨਾ ਬੀਜੇਪੀ ਕਰ ਸਕੀ ਤੇ ਨਾ ਆਮ ਆਦਮੀ ਪਾਰਟੀ ਗਵਰਨਮੈਂਟ ਕੁਝ ਕਰ ਸਕੀ। ਇਹ ਸਾਰੀਆਂ ਕਾਂਗਰਸ ਪਾਰਟੀਆਂ, ਰਾਹੁਲ ਗਾਂਧੀ ਜੀ, ਸਾਡੇ ਮੱਲਿਕਾਰਜੁਨ ਖੜਗੇ ਤੇ ਸ਼ੇਰ ਸਿੰਘ ਘੁਬਾਇਆ ਜੀ ਇੱਥੋਂ ਬਣ ਕੇ ਜਾਣਗੇ। ਸਾਡੀ ਇੰਡੀਆ ਅਲਾਇੰਸ ਦੀ ਔਰ ਕਾਂਗਰਸ ਪਾਰਟੀ ਦੀ ਗਵਰਨਮੈਂਟ ਬਣ ਰਹੀ, ਇਹ ਸਾਰਾ ਕੁਝ ਕਰਵਾ ਕੇ ਦਿਆਂਗੇ ਔਰ ਇਸ ਸਰਹੱਦੀ ਜ਼ਿਲ੍ਹੇ ਦੀ ਮੈਕਸਿਮਮ ਡਿਵੈਲਪਮੈਂਟ ਕਰਾਵਾਂਗੇ, ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਆਂਗੇ, ਗਰੀਬਾਂ ਦੀ ਜਿਹੜੀ ਗਰੀਬੀ ਖਤਮ ਕਰਨ ਦੇ ਵਾਸਤੇ ਔਰ ਖਾਸ ਤੌਰ ਤੇ ਹਰ ਵਰਗ ਨੂੰ ਉੱਚਾ ਚੱਕਣ ਦੇ ਵਾਸਤੇ ਕੰਮ ਕਰਾਂਗੇ।
ਕਿਸ ਪਾਰਟੀ ਨਾਲ ਮੁੱਖ ਮੁਕਾਬਲਾ ਮੰਨਦੇ ਹੋ ਸ਼ੇਰ ਸਿੰਘ ਘੁਬਾਇਆ ਹੋਰਾਂ ਦਾ?
ਦੇਖੋ ਜੀ, ਜੋ ਮੇਰੀ ਸੋਚਣੀ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਦੋ ਪਾਰਟੀਆਂ ਹੁੰਦੀਆਂ ਸੀ, ਇੱਕ ਪਾਸੇ ਅਕਾਲੀ ਦਲ ਤੇ ਬੀਜੇਪੀ ਵਾਲੇ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਸੀ। ਕਾਂਗਰਸ ਪਾਰਟੀ ਅੱਜ ਆਪਣੀ ਜਗ੍ਹਾ ਤੇ ਖੜੀ ਹੈ, ਇੱਕ ਨਵੀਂ ਪਾਰਟੀ ਆ ਗਈ 2.25 ਸਾਲ ਪਹਿਲਾਂ, ਆਮ ਆਦਮੀ ਪਾਰਟੀ। ਇਹ ਤਿੰਨ ਪਾਰਟੀਆਂ ਦੇ ਆਉਣ ਦੇ ਨਾਲ ਅੱਜ ਪੰਜਾਬ ਦੇ ਚੌਕੋਨੀ ਮੁਕਾਬਲਾ ਹੈ। ਜੋ ਮੈਂ ਮਹਿਸੂਸ ਕਰਨਾ ਕਿ ਕਾਂਗਰਸ ਪਾਰਟੀ ਸਾਰਿਆਂ ਤੋਂ ਉੱਪਰ ਹੈ। ਇਹ ਤਿੰਨੇ ਹੀ ਆਪਸ ਵਿੱਚ ਥੱਲੇ ਲੜੀ ਲੁੜੀ ਜਾਂਦੇ ਨੇ, ਪਤਾ ਨਹੀਂ ਕਿਹੜਾ ਸਾਡੇ ਮੁਕਾਬਲੇ 'ਚ ਇਹਨਾਂ ਤਿੰਨਾਂ ਦੇ ਵਿੱਚੋਂ ਆ ਜਾਏਗਾ।
ਹਲਕਾ ਜਲਾਲਾਬਾਦ ਨਾਲ ਸੰਬੰਧ ਰੱਖਦੇ ਹੋ, ਇੱਥੋਂ ਦੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਅਪੀਲ ਕਰਨਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀ ਆਪਣੇ ਅਸੈਂਬਲੀ ਦੀਆਂ, ਉਸ ਵੇਲੇ ਬੜੀਆਂ ਨਾਮਾਤਰ ਵੋਟਾਂ ਪਈਆਂ ਸੀ ਕਾਂਗਰਸ ਪਾਰਟੀ ਨੂੰ ਔਰ ਉਸ ਵੇਲੇ ਮੈਨੂੰ ਮਹਿਸੂਸ ਵੀ ਬੜਾ ਹੋਇਆ ਇਸ ਗੱਲ ਦੇ ਵਾਸਤੇ, ਕਿਉਂਕਿ ਕਾਂਗਰਸ ਪਾਰਟੀ ਹਮੇਸ਼ਾ ਇਹ ਜਲਾਲਾਬਾਦ ਉਹਦਾ ਗੜ੍ਹ ਰਿਹਾ ਹੈ। ਔਰ ਮੈਂ ਜੋ ਉਮੀਦ ਕਰਨਾ ਕਿ ਇਸ ਵਾਰੀ ਸਾਡੀ ਇੱਥੋਂ ਬਹੁਤ ਵੱਡੀ ਲੀਡ ਹੋਏਗੀ, 9 ਦੇ 9 ਹਲਕਿਆਂ ਦੇ ਵਿੱਚੋਂ ਲੀਡ ਹੋਣੀ, ਪਰ ਜਲਾਲਾਬਾਦ ਹਲਕਾ ਇੱਕ ਨੰਬਰ ਤੇ ਆਏਗਾ, ਸਾਰਿਆਂ ਨਾਲੋਂ ਇੱਥੇ ਵੱਡੀ ਲੀਡ ਹੋਏਗੀ। ਕਾਂਗਰਸ ਪਾਰਟੀ ਇੰਨੀ ਕੁ ਲੀਡ ਕਰੇਗੀ ਕਿ ਸਾਰੇ ਪੁਰਾਣੇ ਰਿਕਾਰਡ ਟੁੱਟ ਜਾਣਗੇ।